ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਅੱਜ ਸੋਨੀ ਨੂੰ ਉਡੀਕ ਰਹੇ ਆ, ਸੋਨੀ ਹਲੇ ਕਰ ਗਿਆ ਛੁੱਟੀ, ਕਹਿੰਦਾ ਦੁਪਹਿਰੇ ਤੇ ਆਉਂਗਾ। ਟਰਾਲੇ ਦੇ ਰਹਿ ਗਿਆ ਸੀ ਮਾੜਾ ਮੋਟਾ ਜਿਹੜੇ ਲਾਉਣੇ ਸੀ ਨਟ, ਕਹਿੰਦਾ ਦੁਪਹਿਰੇ ਤੇ ਆਉਂਗਾ। ਮੈਂ ਚੱਲ ਕੋਈ ਨਹੀਂ ਭਾਈ, ਦੁਪਹਿਰੇ ਤੇ ਆ ਜੀਂ। ਕਹਿੰਦਾ ਮੈਂ ਮਾੜਾ ਜਿਹਾ ਰੋਪੜ ਜਾ ਕੇ ਆਉਣਾ। ਇਹਨੂੰ ਹੁਣ ਆਪਾਂ ਨੇ ਹੋਰ ਕੰਮ ਕਰਨਾ, ਇਹਨੂੰ ਟਾਇਰ ਲਵਾ ਦੇਣੇ। ਮੇਰੀ ਸਲਾਹ ਉਰੇ ਵੀ ਟਾਇਰ ਲਾ ਕੇ ਫਿਰ ਦਬੂਗਾ ਨਹੀਂ ਬਿਲਕੁਲ, ਜਿਹੜਾ ਹੁਣ ਮਾੜਾ ਮੋਟਾ ਦਬਦਾ ਇਹ, ਕਿਉਂਕਿ ਲੰਬਾਈ ਜ਼ਿਆਦਾ ਇਹਦੀ, 26-28 ਫੁੱਟ ਆ। ਜੇ ਵਜਨ ਪੈਂਦਾ ਹੋਰ ਪਾਈਪ ਲਾਉਂਦੇ ਤਾਂ ਭਾਰੀ ਹੁੰਦਾ ਤਾਂ, ਇਹਦੇ ਕਰਕੇ ਇਹਨੂੰ ਟਾਇਰ ਲਾ ਦੇਣਾ, ਫਿਰ ਐਂ ਟਾਇਰ ਲਾ ਕੇ ਐਂ ਖੁੱਲ ਜਿਆ ਕਰੂ। ਹੁਣ ਜਾ ਕੇ ਰੋਪੜ ਤੇ ਲੈ ਕੇ ਆਉਂਦਾ, ਦੇਖਦੇ ਆ ਲੋਟ ਕਰਦੇ ਆ। ਇੱਕ ਹੋਰ ਸਲਾਹ ਵੀ ਮੰਜੀ ਨੂੰ ਕਵਰ ਬਣਾਈਏ। ਮੈਂ ਕਿਹਾ ਇਹ ਮੰਜੀ ਵਾਸਤੇ ਸੋਨੀ ਦੀ ਕਵਰ ਬਣਾ ਲੈਣਾ। ਇੱਥੇ ਵੈਲਡ ਹੋ ਜੂਗਾ ਐ ਗੋਲ ਪਾਈਪ ਇੱਕ ਐਂ ਥੱਲੇ ਨੂੰ, ਇੱਕ ਉੱਧਰ ਹੋ ਜੂ। ਇਹ ਹਿਸਾਬ ਗੱਲ ਦੇਖ ਕੇ ਕਵਰ ਬਣਾਉਂਦਾ। ਚਲੋ ਬਾਕੀ ਆਏ ਤੇ ਦੇਖਦੇ ਆ ਸੋਨੀ ਤੇ ਕਦ ਆਉਂਦਾ ਕਦ ਨਹੀਂ। ਇਹਨੇ ਰੋਪੜ ਜਾ ਆਈਏ, ਉਹਦੇ ਵਾਸਤੇ ਇੱਕ ਟਾਇਰ ਲਿਆਉਂਦੇ ਆ, ਨਾਲੇ ਸਮਾਨ ਲਿਆਉਂਦੇ ਹੋਰ ਜਿਹੜਾ ਚਾਹੀਦਾ। ਲਓ ਜੀ, ਸੋਨੀ ਸਿੰਘ ਹਾਜ਼ਰ ਆ। ਸੋਨੀ ਅੱਜ ਦੁਪਹਿਰੇ ਨੂੰ ਆਇਆ। ਇਹ ਟਾਇਰ ਲਾ ਦੇਣਾ ਇਹਨੂੰ ਬਈ, ਫਿਰ ਝੁਕੂਗਾ ਨਹੀਂ ਇਹ। ਹੁਣ ਜਿੱਕਣਾ ਹਿਲਦਾ ਏ। ਟਾਇਰ ਲਿਆਇਆ, ਮੈਂ ਕਿਹਾ ਵੀ ਆਹ ਲਾ ਦੇ ਤੂੰ, ਨਾਲੇ ਰੋੜਨਾ ਸੌਖਾ ਉੱਧਰ ਨੂੰ, ਨਾਲੇ ਚੱਲੀ ਜਾਉਂਗੇ ਇਹ।
ਚੱਲੂਗੇ ਜੀ।
ਮੈਂ ਮਿਸਤਰੀ ਖੁੱਲ ਕੇ ਨਹੀਂ ਬੋਲਦਾ। ਇਹਨੂੰ ਵੀ ਲਾ ਦੇਣੇ ਦੋ, ਦੋ ਅੰਦਰ ਵਾਲੇ ਨੂੰ ਲਾ ਦੇਣੇ, ਦੋਹਾਂ ਨੂੰ ਲਾ ਦੇਣੇ, ਕਸਰ ਨਹੀਂ ਛੱਡਣੀ ਵੀ ਕੋਈ। ਵੀ ਇੰਨਾ ਪਤਾ ਹੁੰਦਾ ਉੱਪਰ ਵੀ ਪੈਪੇ ਲਾ ਦੇਣਾ ਤਾਂ ਆਪਾਂ ਨੇ। ਚੱਲ ਕੋਈ ਨਹੀਂ, ਉੱਪਰ ਜਾਲੀ ਲਾ ਦਾਂਗੇ ਹੁਣ, ਥੱਲੇ ਰੋੜੂ ਲੱਗ ਕੇ ਵਧੀਆ ਹੋ ਜੂ। ਇਹਦੇ ਗੈਲੇ ਵੈਲਡ ਹੋ ਜਾਣੇ ਨੇ।
ਵੈਸੇ ਤਾਂ ਪਿੰਨ ਲੱਗਦੀ ਹੁੰਦੀ ਆ।
ਹੈਂ? ਥੋੜਾ ਕਰ ਲਾ, ਉੱਪਰ ਰੱਖ ਲਾ ਮਾੜਾ ਜਿਹਾ। ਹਾਂ, ਇੱਥੇ ਜੇ ਕਰਕੇ ਦੇਖ ਲੈ ਜਿੱਦਾਂ ਲੋਟ ਆ, ਮਿਸਤਰੀ ਸਾਹਿਬ ਤਾਂ ਤੁਸੀਂ ਆ। ਚਲੋ ਦੇਖਦੇ ਆ ਜੀ, ਬਾਕੀ ਫਿਰ ਕਰਦੇ ਆ ਫਿੱਟ। ਲਓ ਜੀ, ਉਹਨੂੰ ਲੱਗੇ ਲਾਉਣ ਹੁਣ, ਇਹਨੂੰ ਦਿੱਤਾ ਲਾ। ਹੁਣ ਆਏ ਆ ਵੀ ਹੁਣ ਵਧੀਆ ਬਣ ਗਿਆ, ਹੁਣ ਕੋਈ ਚੱਕਰ ਨਹੀਂ ਹੈਗਾ ਬਈ ਲਫਣੇ ਦਾ। ਨਹੀਂ ਪਹਿਲਾਂ ਹਿਲਦਾ ਤਾਂ ਇਹ, ਹੁਣ ਜਿੱਕਣਾ ਮਰਜ਼ੀ ਆਪਣਾ ਰੋੜ ਕੇ ਆਏ ਸਾਈਡ ਪਰ ਕਰ ਦਾਂਗੇ। ਜੇ ਪਤਾ ਹੁੰਦਾ ਫਿਰ ਆਹ ਨਹੀਂ ਤੇ ਲਾਉਣੇ, ਤੇ ਇੱਥੇ ਵੀ ਅਸੀਂ ਪੈਪ ਹੀ ਲਵਾ ਦੇਣਾ ਤਾਂ। ਪਹਿਲਾਂ ਐਂ ਤਾਂ ਵੀ ਇੱਕ ਨਹੀਂ ਲੋਟ ਆਜੂ, ਪਰ ਨਹੀਂ, ਤੇ ਝੁਕਣੇ ਕਰਕੇ ਕੰਮ ਖਰਾਬ ਹੋਇਆ। ਹੁਣ ਠੀਕ ਆ। ਇਹਨੇ ਥੋੜਾ ਜਿਹਾ ਕੱਚੇ ਪਰ ਰੋੜਨਾ ਏ, ਜਿਹੜਾ ਆਹ ਏ, ਇਹਨੇ ਐਨ ਪੱਕੇ ਪਰ ਰੋੜਨਾ।
ਇਹ ਬਹੁਤ ਵਧੀਆ ਰੁੜਦਾ ਪੱਕੇ ਕਰਕੇ। ਜਾਊ ਰੁੜਦਾ ਇਹਨੂੰ। ਚਲੋ, ਦੂਆ ਦੇਖਦੇ ਆ, ਲਾਉਂਦੇ ਆ ਹੁਣ ਸੋਨੀ ਇਹਨੇ। ਹੁਣ ਉੱਪਰ ਤਾਰ ਲਾ ਦਾਂਗੇ ਤੇ ਕੋਈ ਚੀਜ਼ ਨਹੀਂ ਟੱਪੂਗੀ। ਵਿੱਚ ਵੀ ਤਾਰ ਲਾ ਦੇਣੀ ਇੱਕ ਪਈ ਆ, ਉੱਪਰ ਵੀ। ਕਟਲੂਆਂ ਤੇ ਮੌਜ ਰਹੂ। ਵਧੀਆ ਹੋ ਗਿਆ ਹੁਣ ਸੋਨੀ। ਲੈ ਹੁਣ ਐਂ ਰੁੜਦਾ। ਹੁਣ ਐਂ ਤਾਂ ਨਹੀਂ ਵੀ ਲਫੀ ਜਾਊਗਾ। ਨਹੀਂ ਪਹਿਲਾਂ ਐਂ ਤਾਂ ਵੀ ਨਾ ਦਬੀ ਜਾਣਾ।
ਹਾਂਜੀ। ਕਿਆ ਬਣਾਉਣ ਲੱਗੇ ਆ ਆਹ?
ਇਹਨੂੰ ਛਤਰੀ।
ਮੰਜੀ ਨੂੰ?
ਉਹ ਮਿਸਤਰੀ ਆਇਆ ਵਾ, ਉੱਤੇ ਤੇ ਤਾਂ ਲਾ ਕੇ ਨਹੀਂ ਆਈ, ਉਰੇ ਤਾਂ ਲਾ ਦਈਏ।
ਹਾਂਜੀ।
ਆਪਾਂ ਆਪਣਾ ਮਿਸਤਰੀ ਵਾਲੀ ਜੁਗਾੜ ਬਣਾਤਾ, ਜਿੱਕਣਾ ਮਿਸਤਰੀ ਕਹੀ ਜਾਂਦਾ, ਅਸੀਂ ਕਹੀ ਜਾਂਦੇ ਆ, ਮਿਸਤਰੀ ਆਪਣਾ ਬਣਾਈ ਜਾਂਦਾ।
ਹੋਰ। ਹਾਂਜੀ।
ਇਹ ਪੈਪ ਦੀ ਬਣਾਤੀ।
ਤਰਪਾਲੇ ਪਾਉਣੀ ਇਹਦੇ ਤੇ ਤਾਂ।
ਹਾਂ। ਹੁਣ ਲਾਇਆ ਵਾ ਮਿਸਤਰੀ ਘਰਾਂ, ਬਹਿੰਦੀ ਗੰਗਾ ਉਹਦੇ ਗਾਣੇ ਹੱਥ ਧੋ ਲੋ ਹੈ।
ਬਣਵਾ ਲਓ ਹੈਂ, ਜਿਹੜਾ ਕੋਈ ਬਣਵਾਉਣਾ।
ਅੱਜ ਦਾ ਦਿਨ ਹੀ ਆਏ, ਅੱਜ ਵੀ ਅੱਧੀ ਦਿਹਾੜੀ ਤੇ ਆਇਆ।
ਬਸ ਅੱਜ ਦਾ ਹੀ ਆਹੀ ਕੰਮ ਤਾਂ ਥੋੜਾ ਬਹੁਤਾ ਰਹਿੰਦਾ ਜਿਹੜਾ। ਬਾਕੀ ਤਾਂ ਕੱਲ ਸਾਰਾ ਨਿਬੜ ਗਿਆ ਤਾ।
ਬਾਕੀ ਉੱਧਰਲਾ ਸਾਰਾ ਨਿਬੜ ਗਿਆ ਤਾਂ ਇੱਧਰ ਹੀ ਰਹਿੰਦਾ ਤਾ ਆਹ।
ਆ ਵੀ ਹੋ ਗਏ।
ਇਹ ਤਾਂ ਉਹ ਲਾਉਣੇ ਉੱਪਰ ਹੀ ਦੇ।
ਅੱਛਾ, ਹੋਰ ਹੀ?
ਹਾਂ। ਜਿਹੜੇ ਇਹਦੇ ਉੱਪਰ ਆ, ਫਰਸ਼ ਵੀ ਉੱਤੇ ਤੇ ਲਿਆਇਆ ਕਲੰਪ 'ਚ।
ਹਾਂਜੀ।
ਉਹ ਨਹੀਂ ਨਾ ਲਾਏ ਵੀ, ਉਹ ਲਾਉਣੇ ਨੇ।
ਠੀਕ ਹੈ ਜੀ।
ਬਾਕੀ ਤਾਂ ਹੋ ਗਿਆ ਵਧੀਆ, ਪੱਤੀਆਂ ਲੋਟ ਆ ਗਈਆਂ ਤੀਆਂ।
ਹਾਂ ਜੀ, ਪੱਤੀਆਂ ਐਨ ਆ ਗਈਆਂ।
ਜਿੱਥੇ ਉਹਨਾਂ ਨੇ ਕਿਹਾ।
ਜਿਹੜੀਆਂ ਉਹਨਾਂ ਨੇ ਸਰਾਖਾਂ 'ਚ ਕਿਹਾ ਤਾ, ਉਹਦੇ 'ਚ ਐਨ ਕਸ ਹੋ ਗਈਆਂ।
ਬਾਕੀ ਅਸੀਂ ਕੋਲ ਤੇ ਪੁੱਠੇ ਸਿੱਧੇ ਪੰਗੇ ਕਰੀ ਜਾਂਦੇ ਹੁੰਦੇ ਆ।
ਬਾਕੀ।
ਉਹ ਕਹਿੰਦਾ ਤੋਰੇ ਪੱਤੀ ਪੈਣੀ ਨਹੀਂ ਹੈਗੀ।
ਹਾਂਜੀ।
ਅਸੀਂ ਉਰੇ ਵੀ ਪੈਂਦੀ ਕਰਤੀ ਹੋਈ ਵਿਹਲਿਆਂ ਨੇ।
ਟੋਪੀ ਬੰਦ ਪੰਮੇ ਆਗ ਲੱਗਣੀ ਸੀ।
ਹਾਂ, ਜਿੱਧਰ ਨੂੰ ਮਰਜ਼ੀ ਲਾ ਲਾ, ਇਹਦਾ ਕਿਹੜਾ ਕੋਈ ਚੱਕਰ ਆ।
ਨਹੀਂ, ਇਹ ਹੁਣ ਖੜਾ ਹੋਣਾ ਪੈਪ ਤੇਰਾ।
ਹਾਂ।
ਆਹ ਥੱਲੇ ਪੈ ਗਿਆ।
ਹਾਂ।
ਠੀਕ ਹੈ।
ਹਾਂ।
ਫਿਰ ਇਹਨੇ ਕਿੱਧਰਲੀ ਸਾਈਡ ਨੂੰ ਕਸ ਹੋਣਾ, ਉਹ ਦੇਖ ਕੇ ਹੋਣਾ ਹੈ ਨਾ।
ਹਾਂ, ਇਹ ਤਾਂ ਘੁੰਮੇ ਜਾਣਾ, ਜਿੱਧਰ ਮਰਜ਼ੀ ਘੁੰਮ ਜਾਵੇ ਯਾਰ।
ਹਾਂ, ਪਰ ਇਹ ਵੀ ਆ, ਉਹ ਪੈਪ ਨੇ ਤਾਂ ਜਦ ਇਹਨੇ ਕਸ ਹੋਣਾ, ਉਹਨੇ ਘੁੰਮ ਜਾਣਾ।
ਉਹਨੇ ਘੁੰਮ ਜਾਣਾ, ਜਿੱਧਰ ਨੂੰ ਮਰਜ਼ੀ ਘੁੰਮ ਜਾਵੇ। ਨਟ ਲਿਆਂਦੇ ਛੋਟੇ ਛੋਟੇ, ਪਾ ਕੇ ਦੇਖਦੇ ਚੱਲ ਬਣਾ ਕੇ ਕਿਆ ਬਣਦਾ।
ਹਾਂਜੀ।
ਦਿਖਾਉਂਦੇ ਆ ਫਿਰ ਬਾਕੀ।
ਹਾਂਜੀ, ਲੱਗੇ ਹੈ ਫਿੱਟ ਕਰਨ।
ਇਹ ਵਾਲਾ ਬਣਾਤਾ ਜੀ, ਤੇ ਦੇਖੀ ਜਾਓ ਵੀ ਮੈਰ ਸੋਨੀ ਨੇ ਤਾਂ।
ਹਾਂਜੀ।
ਬਾਕੀ ਹੁਣ ਦੇਖਦੇ ਸੋਨੀ ਦੇ ਸੋਨੀ।
ਇਹਦਾ ਉਹ ਹੋ ਗਿਆ।
ਟੋਪੀ ਵੈਲਡ ਹੋਈ ਵੀ ਗਲਤ, ਮੁੱਝਾਂ ਨਹੀਂ ਦੇ ਰਹੀ। ਪੂਰੇ ਵੈਲਡ ਥੋੜਾ ਜਿਹਾ ਦੇਖ ਕੇ ਵੀ ਕਿੱਧਰ ਨੂੰ ਲੋਟ ਹੁੰਦੀ, ਚੱਲ ਨਾਲੇ ਪਤਾ ਲੱਗ ਜੂ। ਕਰੋਗੇ? ਹਾਂ। ਆ ਤਾਂ ਠੀਕ।
ਇਹ ਠੀਕ ਹੈ ਯਾਰ, ਓਕੇ।
ਇਹ ਨਟ ਥੋੜੇ ਜਿਹੇ ਤੇਰੇ ਵੈਲਡ ਹੋਏ ਵੀ ਆ ਬਿਜਲੀ ਦੇ।
ਇੱਧਰਲਾ ਥੋੜਾ ਜਿਹਾ ਉਹ ਆ, ਇਹ ਐਨ ਓਕੇ ਆ, ਇਹ ਪੂਰਾ ਆ ਗਿਆ।
ਨਟ ਵਿੰਗੇ ਪੈ ਦੂਏ।
ਇਹ ਬਸ।
ਆਹ ਠੀਕ ਆ ਗਿਆ। ਇਹ ਨਟ ਵਿੰਗਿਆਂ ਕਰਕੇ ਹੀ ਆ।
ਇੰਨਾ ਕੁ ਤਾਂ ਇਹ ਹਿੱਲਣਾ ਹੀ ਹੈ ਜੀ।
ਇੰਡੀਆ ਕਰਕੇ ਉਹ ਵੀ ਬੜੇ ਆਣਾ ਥੋੜੇ ਜਿਹੇ ਪੈਪ।
ਆਹ ਤਾਂ ਛੋਟੇ ਲਿਆ ਤੇ ਨਟ ਤਾਂ
ਬੜੇ ਆਣਾ, ਇੰਨਾ ਬੜਾ ਪੈਪ।
ਇੱਧਰਲਾ ਹੀ, ਇੱਧਰਲਾ ਤਾਂ ਠੀਕ ਆ। ਹਾਂ, ਇੱਧਰਲਾ ਤਾਂ ਠੀਕ ਆ। ਲੱਗੇ ਤੇ ਕੋਈ ਥੱਲੇ ਨੂੰ ਵੜਦੇ ਪੈਰ ਨੂੰ ਕਿਹੜੇ ਨੂੰ ਵੱਢਣਾ
ਹਾਂ,
ਹੈ?
ਉਰੇ ਆਉਂਦਾ ਨਾ ਸਿੱਧਾ ਇਹ।
ਦੇਖ ਲੈ ਕਿੱਧਰ ਨੂੰ ਲੋਟ ਆ।
ਹਾਂਜੀ।
ਠੀਕ ਆ, ਬਸ ਇੱਥੇ ਮੂਹਰੇ ਨੂੰ ਪਿਆ।
ਆਹ ਤਾਂ ਐਨ ਓਕੇ ਆ। ਬਾਈ ਤੇ ਗੱਬੇ ਤੇ ਇੱਕ ਪੁਆਇੰਟ ਪਾ ਦੇਣੀ, ਗੱਬੇ ਤੋਂ ਵੀ ਲਾਉਣੀ।
ਗੱਬੇ ਤੇ ਕਦੇ ਪਾਉਣਾ ਬਸ।
ਬਸ।
ਬਸ ਇੰਨੀ ਕੁ ਕਰਨੀ।
ਠੀਕ ਹੈ ਜੀ।
ਤੂੰ ਦੇਖ, ਇਹਨੂੰ ਛੋਟਾ ਕਰਨਾ ਕੋਈ ਵੈਲਡਿੰਗ ਕਰ ਦਵਾਂ।
ਛੋਟਾ ਕਰ ਦੇ, ਉੱਚਾ ਜ਼ਿਆਦਾ ਲੱਗਦਾ ਹੈ।
ਹੈਂ?
ਦੇਖ ਲੈ, ਪੈਂਦਾ ਨਹੀਂ ਨਾ ਫਿਰ। ਪੈਂਦਾ ਕਰਦੇ, ਚਾਹੇ ਇੱਥੇ ਵੈਲਡ ਕਰ ਲਾ ਹੋ, ਚਾਹੇ ਉਰੀ ਪੈਂਦਾ ਕਰ ਲਾ, ਇੱਥੇ ਵੈਲਡ ਕਰ ਦੇ ਬਸ। ਬਸ ਠੀਕ ਆ। ਉਹੀ ਪੁਆਇੰਟਾਂ ਦੇ ਕੰਮ ਲੈ ਲਿਆ।
ਹਾਂਜੀ, ਆ ਪੱਤੀ ਲਾ ਕੇ ਇਹ ਹੈ ਨਾ ਗਏ। ਹਾਂਜੀ, ਲੱਗੇ ਫਿੱਟ ਕਰਨ ਹੈ ਲਾਤੇ।
ਆ ਲਏ ਆ।
ਹਾਂਜੀ, ਠੀਕ ਹੈ।
ਠੀਕ ਆ।
ਹਾਂਜੀ।
ਵਧੀਆ, ਐਡੇ ਕੁ ਐਡੇ ਕੁ।
ਹਾਂਜੀ।
ਬਸ ਠੀਕ ਆ, ਨਾ ਹੀ ਬਹੁਤੇ ਜ਼ਿਆਦਾ ਏ।
ਠੀਕ ਹੈ।
ਇਹ ਨਹੀਂ ਤੇ ਲਾਏ ਉਹਨਾਂ ਨੇ। ਇਹ ਜੇ ਪੁੱਠੇ ਸਿੱਧੇ ਕੰਮ ਅਸੀਂ ਆਪ ਕਰ ਲਈਦੇ ਮਾੜੇ ਮੋਟੇ। ਸੋਨੀ ਆਇਆ ਵਾ, ਮੈਂ ਕਿਹਾ ਹੁਣ ਚੱਲ ਬਾਈ, ਨਿਬੜ ਗਿਆ ਸੋਨੀ ਦਾ। ਹੁਣ ਇਹਨੂੰ ਰੰਗ ਕਰਕੇ ਕੱਲ ਨੂੰ ਫੇਰ ਕੱਸ ਦਾਂਗੇ।
ਬਸ ਵੀਰੇ ਦੀ। ਕੱਲ੍ਹ ਨੂੰ ਕਸਾਂਗੇ।
ਹੋਰ ਕੋਈ ਦੇਖਦਾ ਰਹਿੰਦਾ ਹੁਣ ਫੇਰ ਨਾ ਕਹੀਂ ਮਿਸਤਰੀ ਆਇਆ ਵਾ।
ਹੋਰ ਤਾਂ ਕੁਛ ਨਹੀਂ ਜੀ। ਪੱਤੀ ਵੀ ਲੱਗੀ ਨਾਮ ਵਾਲੀ ਆ ਉਹ ਨੀਚੇ।
ਹੈ ਬਹੁਤ ਤਾਂ ਕੁਝ ਨਹੀਂ ਹੈਗਾ।
ਹੂੰ।
ਦੇਖ ਲਾ ਫੇਰ ਨਾ ਕਹੀਂ। ਦੇਖ ਲੈ ਕਿਆ ਹਾਲ ਹੋ ਗਿਆ ਕੱਪੜਿਆਂ ਦਾ ਅੱਜ ਹੁਣ।
ਹੋਰ ਆ ਟਾਇਰ ਵੀ ਲਾਤੇ ਹੈ ਅੱਜ ਜੀ।
ਟਾਇਰ ਲਾਤੇ ਇਹਨੂੰ।
ਮੈਂ ਤਾਂ ਹੁਣ ਦੇਖੇ ਆਏ ਤੇ ਵਧੀਆ ਏ ਟਾਇਰਾਂ ਨਾਲ।
ਮੈਨੂੰ ਤਾਂ ਲੈ ਕੇ ਨਹੀਂ ਗਿਆ ਪਾਰਟੀ 'ਤੇ ਤੁਸੀਂ। ਚੰਗੀ ਗੱਲ ਥੋੜੋ ਐ ਸੋਨੀ, ਦੇਖ ਲੈ।
ਕੱਲੇ ਕੱਲੇ ਪਾਲਟੀ ਗਏ।
ਕੱਲੇ ਕੱਲੇ ਮਾਂ ਪੁੱਤ ਪਾਰਟੀ ਖਾਏ ਇੱਥੇ, ਸਾਨੂੰ ਘਰਾਂ ਛੱਡ ਕੇ ਮੈਨੂੰ।
ਤੁਸੀਂ ਕਿਆ ਕਰਨਾ ਤਾ ਜੀ?
ਹੈ?
ਤੁਸੀਂ ਕਿਆ ਕਰਨਾ ਤਾ?
ਉਹ ਭਾਈ ਸਹੁਰੇ ਆ, ਹੁਣ ਮੈਂ ਕਿਆ ਕਰਨਾ, ਉਹ ਬੁੜੇ ਹੋ ਗਏ ਅਸੀਂ।
ਬਾਹਰਲੀ ਸਾਈਡ ਨੂੰ ਇੱਟਾਂ ਤੇ ਹਲੇ ਥੋੜਾ ਵਧੀਆ ਰੁੜਦਾ ਨਹੀਂ ਹੈਗਾ, ਅੰਦਰ ਨੂੰ ਬਹੁਤ ਵਧੀਆ ਰੁੜਦਾ ਏ।
ਚੱਲ ਰੁੜਦਾ ਤਾਂ ਹੈਗਾ, ਪਰ ਆਇਆ ਵੀ ਆਹ ਨਹੀਂ ਚੀਜ਼ ਦਬੂਗੀ ਜਿਹੜਾ ਥੱਲੇ
ਹਾਂ ਊਂ। ਹਾਂਜੀ।
ਉਹ ਦਬਨੇ ਦਿਆ ਪੁੱਤ, ਮਾੜਾ ਦਬਨੇ ਦਿਆ।
ਹੈ।
ਕਿਆ ਕਹਿੰਦਾ? ਹਾਂ, ਇਹ ਦਬਣੇ ਦੀ ਆ।
ਹਾਂ ਜੀ, ਜਿੱਕਣਾ ਪਹਿਲਾਂ ਦਬਦੀ ਤੀ।
ਰੋੜਨੇ ਤੇ ਥੋੜੋ ਆ। ਜਿਹੜਾ ਮੂਹਰੇ ਨਾਲ ਝੁਕਦਾ ਤਾ, ਉਹ ਨਹੀਂ ਝੁਕੂਗਾ।
ਹਾਂ ਜੀ। ਉਹ ਨਹੀਂ ਝੁਕੂ, ਉਹ ਤਾਂ ਹੈ।
ਮਾੜਾ ਜਿਹਾ ਸਹਾਰਾ ਆਇਆ ਬਸ।
ਹਾਂ ਜੀ।
ਹਾਂ, ਹੋਰ ਕੋਈ ਚੱਕਰ ਨਹੀਂ। ਹੁਣ ਇੱਥੇ ਤਰ੍ਹਾਂ ਇਹ ਲਾ ਦੇ ਕਰਨਾ, ਇਹਨੂੰ ਇੱਥੇ ਲੱਗ ਜੇ ਕਰਨਾ ਲੈ।
ਬਸ ਜੀ, ਐਨ ਓਕੇ।
ਹੈਂ?
ਮੈਂ ਐਨ ਓਕੇ ਐ ਨਾ, ਇਹਦੇ ਤੇ ਤਾਰ ਲਾਉਣੀ ਹੁਣ।
ਤਾਰ ਕੱਲ੍ਹ ਨੂੰ ਲਾ ਦਾਂਗੇ।
ਠੀਕ ਹੈ ਜੀ। ਅੰਦਰਲੇ ਨੂੰ ਵੀ ਐਂ ਲਾਤੇ, ਇਹ ਵੀ ਹੋ ਗਿਆ ਐਨ ਵਧੀਆ।
ਸਮਾਨ ਇਕੱਠਾ ਹੋ ਜੂ ਇਹਦਾ, ਮਿਸਤਰੀ ਦਾ।
ਹਾਂ ਜੀ।
ਆਪਣਾ ਕੰਮ ਹੁਣ ਕੱਲ੍ਹ ਨੂੰ।
ਕੱਲ੍ਹ ਨੂੰ ਇਹਨਾਂ ਨੂੰ ਕੱਸਣਾ ਬਸ, ਗੰਨੇ ਵਾਲਿਆਂ ਨੂੰ ਬਸ।
ਆ ਵੀ ਤਾਰ ਤੂਰ ਲਾਉਣੀ ਆ।
ਹਾਂ ਜੀ।
ਰੰਗ ਵੀ ਕਰਨਾ ਇਹਨਾਂ ਨੂੰ।
ਇਹਨਾਂ ਨੂੰ ਵੀ ਰੰਗ ਕਰਨਾ ਹੈ?
ਉਹਨੂੰ ਅਜੇ ਬਜਰੀ ਨਹੀਂ ਪਾਉਣੀ।
ਹਾਂ ਜੀ, ਉਹਨਾਂ ਨੂੰ ਬਜਰੀ ਰਹਿੰਦੀ ਆ।
ਉਹਨੂੰ ਬਜਰੀ ਪਾਉਣੀ।
ਉਹਨਾਂ ਚਾਰਾਂ 'ਚ ਬਜਰੀ ਪਾ ਦੇਣੀ?
ਚਾਰਾਂ 'ਚ ਬਜਰੀ, ਇਹਨਾਂ ਨੂੰ ਰੰਗ, ਅੰਦਰ ਰੰਗ, ਸਾਰਿਆਂ ਨੂੰ ਰੰਗ ਕਰਕੇ ਫੇਰ ਕੋਈ ਕੰਮ ਨਿਬੇੜਾਂਗੇ।
ਠੀਕ ਆ ਜੀ।
ਉਹ ਤਾਂ ਛੁੱਟੀਆਂ ਹੀ ਆ।
ਹਾਂ ਜੀ।
ਮੈਂ ਕਹਿੰਦੇ ਕੱਲ੍ਹ ਨੂੰ ਕੰਮ ਦਾ ਮਾਰਾ ਕਹਿਣ ਮੈਂ ਚੱਲਿਆ ਸਕੂਲ।
ਨਹੀਂ ਜੀ।
3 ਦਿਨ ਹੋ ਗਏ ਛੁੱਟੀ ਕਰਦੇ ਨੂੰ। ਸਾਲ ਚ ਨੂੰ ਮੈਂ ਕਹਿੰਦਾ 10 ਦਿਨ ਤਾਂ ਤੁਸੀਂ ਕਾਲਜ ਜਾਂਦੇ ਹੋਣੇ।
ਨਾ ਜੀ, ਉਹ ਹੁਣ 3 ਦਿਨ ਤਾਂ ਬਿਮਾਰ ਤਾ, ਤਾਂ ਨਹੀਂ ਗਿਆ।
ਜ਼ੁਕਾਮ ਤਾਂ ਜ਼ੁਕਾਮ ਕਰਤਾ।
ਗਲਾ ਦੁਖਦਾ। ਮੇਰਾ ਦੁਬਾਰਾ ਫੇਰ ਲੱਗ ਗਿਆ ਥੋੜਾ ਥੋੜਾ ਦੁਖਣ ਗਲਾ।
ਇਹ ਆਹ ਬਹੁਤ ਹੈ, ਤੇਰੀ ਸੋਹਣੀ ਕਰਦੀ ਆ ਨਾ, ਜਿਹੜੀ ਇਹਦੀ ਭਾਫ ਜੀ ਆ।
ਮੈਂ ਤੁਹਾਨੂੰ ਕਿਹਾ ਨਹੀਂ ਨਾ ਜ਼ਿਆਦਾ ਹੁਣ, ਉਹ ਭਾਫ ਜੀ ਜ਼ਿਆਦਾ ਉਹ ਹੁੰਦੀ ਆ।
ਉੱਥੇ ਹੋਈ ਮੇਰੀ, ਜਦੋਂ ਬਿਲਗੇ ਗਿਆ ਵਾ ਤਾਂ। ਉੱਥੇ ਜਦ ਲੇਜ਼ਰ ਕਟਿੰਗ ਕਰੀ ਨਾ, ਜਾਂ ਸਾਲੀ ਧੂੰ ਜੀ ਬਹੁਤ ਆਈ ਆ।
ਹਾਂਜੀ।
ਉਹ ਧੂੰਆਂ ਮੈਨੂੰ ਲੱਗਿਆ ਵੀ ਉਹਨੇ ਮੇਰਾ ਗਲਾ ਖਰਾਬ ਕਰਿਆ। ਬਾਕੀ ਹੁਣ ਕੱਲ੍ਹ ਦੇ ਸੋਨੀ ਕੋਲ ਧੂੰਆਂ ਖਾਂਦੇ ਆ। ਧੂੰਏਂ ਹੀ ਧੂੰਏਂ ਫਿਰ।
ਬਾਕੀ ਹੁਣ ਵੀਰੇ ਦਾ ਹੋ ਗਿਆ ਸਮਾਨ ਇਕੱਠਾ ਕਰਕੇ।
ਇਹਨੂੰ ਸਾਂਭ ਕੇ ਕੱਲ੍ਹ ਨੂੰ ਰੰਗ ਕਰਕੇ ਵਿੱਚ ਰੱਖ ਲੈਣਾ ਆਪਾਂ ਨੇ ਆਪਣਾ।
ਹਾਂਜੀ।
ਆਪਣੀ ਪੜਛੱਤੀ ਬਣ ਗਈ ਇਹ।
ਇਹ ਵਧੀਆ ਬਣ ਗਈ ਆਪਣੀ।
ਖੋਲ੍ਹ ਕੇ ਵਿੱਚੇ ਰੱਖ ਦੇ ਕਰਨੇ ਟੂਲ ਦੇ।
ਹਾਂਜੀ।
ਜ਼ਿਆਦਾ ਆਪਣਾ ਟੂਲ ਕਰਨਾ। ਪਾਸੇ ਕਰਨੇ ਇਹਨਾਂ ਦੇ ਵਿੱਚ ਆਰਾਮਦਾਰੀ ਗੱਲ।
ਆਰਾਮ ਨਾਲ ਵਿੱਚ ਆਏ ਨੇ। ਬਾ ਉੱਥੇ ਜਦ ਪੈਣਾ ਜਾਂ ਖੋਲ੍ਹ ਲਈ ਲਾਤੇ।
ਨਹੀਂ ਵੱਢੇ ਆਪਾਂ ਨੇ ਜਿਹੜਾ ਗੈਲ ਆ ਲੰਬੇ। ਵੱਢਤੇ ਹੋ? ਹਾਂ, ਹਾਂ, ਵੱਢੇ ਵੀ ਆ।
ਬਸ ਠੀਕ ਆ ਜੀ।
ਇੱਕੇ ਵੱਢਿਆ ਹੈ। ਪਰ ਕਈ ਵਾਰੀ ਇੱਧਰ ਉੱਧਰ ਕਸ ਹੋ ਜਾਂਦਾ, ਇੱਕੇ ਗੱਲ। ਚੱਲ ਠੀਕ ਆ, ਬਸ ਕੋਈ ਨਹੀਂ। ਓਕੇ।
ਇਹ ਤਾਂ ਇਹਦੇ ਉਹ ਆ ਜੀ।
ਰੱਖ ਤਾਂ ਦੇ ਫਿਰ।
ਹਾਂਜੀ। ਹਾਂਜੀ।
ਵੱਜ ਗਿਆ, ਹੋ ਗਿਆ ਸ਼ਾਮ ਦਾ ਵੇਲਾ ਹੁਣ।
ਉਹ ਕੰਮ ਸਾਡਾ ਨਿਬੜ ਗਿਆ।
ਕੱਖ ਅੱਜ ਵੀ ਨਹੀਂ ਲੈ ਕੇ ਆਏ।
ਹਾਂਜੀ, ਕੱਖਾਂ ਨੂੰ ਬਾਬਾ ਜੀ ਹੈ ਨਹੀਂ, ਨਹੀਂ ਤਾਂ ਬਾਬਾ ਜੀ ਨੇ ਗਾਹ ਪਵਾ ਕੇ ਵਢਾ ਲਿਆਉਣੇ ਤੇ।
ਆਹ ਪਾਰਟੀ ਖਾਇਆ ਏ, ਉਹਨਾਂ ਨੂੰ ਕੱਖ।
ਉਹਨਾਂ ਨੂੰ ਹੁਣ ਤੂੜੀ ਪਾ ਤਾਂ ਦਿੱਤੀ।
ਉੱਪਰ ਵੰਡ ਪਾਤਾ ਹੈ।
ਹਾਂਜੀ।
ਚਲੋ।
ਤੂੜੀ ਜ਼ਿਆਦਾ ਵਧੀਆ ਕੱਖਾਂ ਨਾਲੋਂ।
ਹੈਂ?
ਤੂੜੀ ਜ਼ਿਆਦਾ ਤਾਕਤ ਪਰ ਆ।
ਪਤਾ ਨਹੀਂ ਬਾਈ ਕਾਹਦੀ ਆ, ਸਾਨੂੰ ਕਿਹੜੇ ਦੱਸਣਾ ਹੁਣ ਕਿਸੇ ਨੇ। ਜਦ ਬੁੜਾ ਹੋ ਗਿਆ ਬੰਦਾ ਫਿਰ ਜਦ ਨਿਆਣਾ ਤੱਕ ਜਵਾਨ ਹੋ ਜਾਂਦਾ, ਕਹਿੰਦਾ ਫਿਰ ਸਹੁਰੇ ਜਾਣਾ ਬੰਦ ਹੈ। ਉਹ ਹੱਦ ਆ। ਮੈਂ ਤਾਂ ਇਹਨੂੰ ਮੇਰੇ ਤੇ ਕਿੱਥੇ ਜਾਣਾ ਤਾਂ ਸੋਨੀ ਨਹੀਂ ਤਾਂ ਹੁਣ ਅੱਜ। ਅਸੀਂ ਤਾਂ ਸੋਨੀ ਨੂੰ ਫੋਨ ਕਰਿਆ, ਸੋਨੀ ਕਹਿੰਦਾ ਮੈਂ ਆਉਣਾ ਭਾਈ, ਮੈਂ ਫਿਰ ਠੀਕ ਆ।
ਉਹੀ ਹੈ ਜੀ।
ਫਿਰ ਅਸੀਂ ਤੇਰੇ ਗਏ ਤਾਂ ਆ ਵੀ ਨਟਰ ਪਈ ਹੋਵੇ ਹੈ।
ਚਲੋ ਇਹ ਵੀ ਨਿਬੜ ਗਿਆ। ਕਿਹੜੇ ਜੀ? ਮੈਂ ਇਹ ਵੀ ਨਿਬੜ ਗਿਆ ਵਧੀਆ।
ਹਾਂ ਹਾਂ ਹਾਂ, ਵਧੀਆ ਹੀ ਵਧੀਆ ਜਿਹੜਾ ਨਿਬੜਦਾ ਜਿੰਨ ਹੈ।
ਹੋਰ ਜੀ, ਜਿਹੜਾ ਕੰਮ ਹੋ ਜਵੇ।
ਨਾ ਨਹੀਂ ਫਿਰ ਰਹਿ ਜਾਂਦਾ ਹੁਣ ਸੂਏ ਦੇ ਪਤਨਾਲਾ ਲਾਉਣੇ ਨੂੰ ਰਹਿ ਗਿਆ ਉਦੋਂ ਦਾ।
45 ਦਾ ਆਪਣਾ ਵੀ ਰਹਿੰਦਾ।
ਹਫਤਾ ਹੋ ਗਿਆ ਉਹਨੂੰ ਚੱਕਰ ਪਿਆ।
ਉਹ ਆਪਣੇ 45 ਨੂੰ ਕਿਆ ਪੱਤੀਆਂ ਲਾਤੀਆਂ ਨਾ।
ਇਹਨੂੰ ਵੀ ਸਰੀਏ ਰਹਿੰਦੇ ਪੱਤੀਆਂ ਜਿਹੀਆਂ ਲਾਉਣੀ ਨੂੰ।
ਉਹ ਤਾਂ ਤੇਰਾ ਨਾਲ ਕਿਹੜੇ ਗਿਰਿਆ?
ਜਦ ਗਿਰੂ ਜਦੇ ਲੱਗੂਗਾ ਇਹ ਤਾਂ।
ਕਹਿੰਦਾ ਗਿਰਿਆ,
ਉਹ ਨਹੀਂ ਗਿਰਦਾ।
ਉਹਨੇ ਗਿਰਨਾ ਨਹੀਂ ਨੇ, ਪੱਤੀਆਂ ਲਾਉਣੀਆਂ ਨਹੀਂ।
ਇੰਨਾ ਹੁਣ ਪਿੱਛੇ ਜੇ ਉਦਣ ਮੀਂਹ ਪਿਆ ਦਾ ਜਦ ਤਾਂ ਵੀ ਐਨ ਖੜਾ ਰਿਹਾ।
ਉਹ ਪੇਚਕਸ ਰਹਿ ਗਿਆ। ਆਈ ਨਹੀਂ ਗਿਰਦਾ ਹੈਗਾ।
ਹਾਂ ਜੀ, ਇਹਦੇ 'ਚ ਰੱਖ ਦੇਣੇ ਤੇ।
ਉਹ ਦੂਏ ਨਾਲ
ਠੀਕ।
ਜੇ 6 ਇੰਚੀ ਪੈਪ ਹੁੰਦਾ ਨਾ, ਫੇਰ ਲਾਉਣੀਆਂ ਪੈਣੀਆਂ
ਫੇਰ ਗਿਰ ਜਾਣਾ ਦਾ। ਉਹ ਪੂਰਾ ਫਿਟਿੰਗ ਆ ਉਹਦੀ ਐ ਪ੍ਰੋਪਰ, ਤਾਂ ਨਹੀਂ ਗਿਰਦਾ ਉਹ। ਚਲੋ ਠੀਕ ਹੈ ਜੀ, ਫਿਰ ਬਾਕੀ ਦੇਖਦੇ ਆ, ਮਿਲਦੇ ਆ ਕੱਲ ਨੂੰ ਹੁਣ। ਸਤਿ ਸ੍ਰੀ ਅਕਾਲ ਜੀ।